ਸਰ, ਦੱਸ ਦਿਓ ਜੀ, ਅੱਜ ਅ, ਬਾਕੀ ਪਾਰਟੀਆਂ ਨਾਲੋਂ ਪਹਿਲ ਕਰਦੇ ਹੋਏ ਤੁਸੀਂ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਪੱਤਰਕਾਰ ਭਰਾਵਾਂ ਦਾ, ਔਰ ਜਿਹੜਾ ਸਮੇਂ ਕੱਢ ਕੇ ਆਏ ਨੇ, ਔਰ ਮੇਰੇ ਹਲਕੇ ਦੇ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਅੱਜ ਬੜਾ ਜ਼ਰੂਰੀ ਸਮਝਿਆ, ਕਿਉਂਕਿ ਲੋਕ ਬੜੇ ਐਕਸਾਈਟਡ ਨੇ ਬਦਲਾਵ ਦੇ ਲਈ। ਕੁਛ ਪਹਿਲਾਂ ਦੇਰ ਪਹਿਲਾਂ ਅਸੀਂ ਬਦਲਾਵ ਵੇਖ ਚੁੱਕੇ ਹਾਂ, ਲੇਕਿਨ ਜੋ ਚੀਜ਼ ਬਦਲਾਵ ਹੋਣੀ ਚਾਹੀਦੀ ਉਹ ਹਾਲੇ ਤੱਕ ਨਹੀਂ ਹੋਈ, ਜਿਹਦੇ ਕਰਕੇ ਲੋਕ ਬੜੇ ਐਕਸਾਈਟਡ ਨੇ ਔਰ ਭਾਰੀ ਮੁਹਿੰਮ ਮੇਰੇ ਨਾਲ ਚੱਲਦੀ ਪਈ ਹੈ, ਲੋਕ ਚੱਲਦੇ ਪਏ ਨੇ, ਔਰ ਮੈਂ ਸਭ ਦਾ ਧੰਨਵਾਦ ਕਰਦਾ ਜੀ।
ਸਰ, ਕਿੱਦਾਂ ਦਾ ਹੰਗਾਰਾ ਮਿਲ ਰਿਹਾ? ਲਗਾਤਾਰ ਪੂਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਅੱਗੋਂ ਲੋਕਾਂ ਦਾ ਪਿਆਰ ਮਿਲ ਰਿਹਾ?
ਦੇਖੋ ਜੀ, ਮੈਂ ਤਕਰੀਬਨ ਸਾਰੇ ਹਲਕਿਆਂ ਨੂੰ ਟੱਚ ਕਰ ਚੁੱਕਾ ਹਾਂ ਔਰ ਮੈਂ ਐਸੇ ਜਗ੍ਹਾ 'ਤੇ ਵੀ ਗਿਆ, ਮੈਨੂੰ ਸੁਣਨ ਨੂੰ ਮਿਲਿਆ ਕਿ ਇੱਥੇ ਅੱਜ ਤੱਕ ਕੋਈ ਜਣਾ ਚੋਣ ਪ੍ਰਚਾਰ ਕਰਨ ਵਾਸਤੇ ਵੀ ਨਹੀਂ ਆਇਆ। ਅਸੀਂ ਕਹਿੰਦੇ ਹਾਂ ਕਿ ਜਿੱਤ ਕੇ ਲੋਕ ਨਹੀਂ ਆਇਆ, ਲੇਕਿਨ ਮੈਂ ਜਾ ਕੇ ਦੇਖਿਆ, ਕਹਿੰਦੇ ਕਿ ਇੱਥੇ ਚੋਣ ਪ੍ਰਚਾਰ ਕਰਨ ਵਾਸਤੇ ਵੀ ਕੋਈ ਨਹੀਂ ਆਇਆ। ਸੋ ਜਦੋਂ ਉਹਨਾਂ ਕੋਲ ਪਹੁੰਚੇ, ਉਹਨਾਂ ਦੀ ਗੱਲਾਂ ਸੁਣੀਆਂ ਨੇ, ਉਹਨਾਂ ਦੇ ਦੁੱਖ ਸੁਣੇ ਨੇ, ਔਰ ਸੱਚਮੁੱਚ ਲੋਕ ਬੜੇ ਐਕਸਾਈਟਡ ਨੇ ਔਰ ਬਦਲਾਵ ਚਾਹੁੰਦੇ ਨੇ।
ਸਰ, ਪਿਛਲੀ ਵਾਰ ਲੋਕਾਂ ਨੇ ਭਾਰੀ ਵੋਟਾਂ ਦੇ ਨਾਲ ਸੰਨੀ ਦਿਓਲ ਨੂੰ ਸੰਸਦ ਚੁਣਿਆ ਸੀ, ਲੇਕਿਨ ਪੰਜ ਸਾਲ ਉਹ ਕਿਤੇ ਨਜ਼ਰ ਨਹੀਂ ਆਏ। ਸੰਨੀ ਦਿਓਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ ਜੀ, ਉਹਨਾਂ ਦੇ ਕੰਮ ਹੀ ਨਹੀਂ ਸੀਗਾ। ਦਰਅਸਲ ਕਹਿੰਦੇ ਜਿਸਕਾ ਕਾਮ ਉਸੀ ਕੋ ਸਾਜੇ। ਸਨੀ ਦਿਓਲ ਤੇ ਨਹੀਂ ਸੀ ਲੱਭਣਾ ਕਿਉਂਕਿ ਉਹਦਾ ਇਹ ਕੰਮ ਨਹੀਂ ਸੀ। ਉਹ ਇੱਕ ਪੱਤਾ ਖੇਡਿਆ ਗਿਆ ਸੀ, ਦਾਅ ਖੇਡਿਆ ਗਿਆ ਸੀ, ਸਾਰੇ ਜਾਣਦੇ ਨੇ। ਲੇਕਿਨ ਮੈਂ ਇੱਕ ਆਮ ਘਰ ਦਾ ਬੰਦਾ ਜੀ, ਬਿਲਕੁਲ ਸਿੰਪਲ ਸਿਟੀ ਫਤਿਹਗੜ੍ਹ ਚੂੜੀਆਂ ਦਾ ਮੈਂ ਰਹਿਣ ਵਾਲਾ, ਕੋਈ ਸਰਮਾਏਦਾਰ ਪਾਰਟੀ ਨਹੀਂ ਹੈ। ਪੰਜ ਮਰਲੇ 'ਚ ਮੇਰਾ ਘਰ ਹੈ। ਮੇਰੇ ਫਾਦਰ ਸਾਹਿਬ ਇਲੈਕਟ੍ਰਿਸਿਟੀ ਬੋਰਡ 'ਚੋਂ ਰਿਟਾਇਰ ਹੋਏ ਨੇ ਔਰ ਤੁਸੀਂ ਜਾ ਕੇ ਦੇਖ ਸਕਦੇ ਹੋ, ਅੱਜ ਵੀ ਉਹ ਚੱਕੀ ਚਲਾਉਂਦੇ, ਮਿਹਨਤਕਸ਼ ਲੋਕ ਅਸੀਂ। ਔਰ ਮੈਂ ਕਹਿਣਾ ਚਾਹਾਂ, ਗਰੀਬ ਹਾਂ ਤੇ ਗਰੀਬ ਦਾ ਦਰਦ ਸਮਝਦਾ ਵਾਂ, ਜਿਹਦੇ ਕਰਕੇ ਮੈਂ ਇਸ ਮੁਹਿੰਮ 'ਚ ਜਾਰੀ ਹੋਇਆ ਔਰ ਇਹ ਬੀੜਾ ਅਸੀਂ ਚੁੱਕਿਆ ਹੈ ਕਿ ਜੋ ਲੋਕਾਂ ਦੀ ਡਿਮਾਂਡਸ ਉਹਨਾਂ ਨੂੰ ਪੂਰੀਆਂ ਕਰ ਸਕੀਏ।
ਅ, ਸਰ, ਅ, ਕਿਹੜੇ ਮੁੱਦੇ ਆ ਜਿਹੜੇ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਅ, ਤੁਹਾਡੇ ਸਾਹਮਣੇ ਆ ਰਹੇ ਆ, ਜਾਂ ਜਦੋਂ ਤੁਸੀਂ ਫੀਲਡ 'ਚ ਚੋਣ ਪ੍ਰਚਾਰ ਕਰ ਰਹੇ ਹੋ, ਕਿਹੜੀਆਂ ਲੋਕਾਂ ਦੀਆਂ ਮੇਨ ਸਮੱਸਿਆਵਾਂ ਨੇ ਜਿਹੜੀਆਂ ਅਜੇ ਤੱਕ ਹੱਲ ਨਹੀਂ ਹੋਈਆਂ, ਔਰ ਅ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਵੇਖੋ ਜੀ, ਸਮੱਸਿਆਵਾਂ ਦੀ ਗੱਲ ਕਰੀਏ, ਤੁਸੀਂ ਐਜੂਕੇਟਿਡ ਬੰਦੇ ਜੇ, ਪੱਤਰਕਾਰ ਭਰਾ ਦੇ, ਅੱਜ ਸਮਾਂ ਬਦਲ ਚੁੱਕਾ ਹੈ, ਹੁਣ ਉਹ ਗੱਲਾਂ ਨਹੀਂ ਰਹੀਆਂ। ਜੇ ਤੁਸੀਂ ਸੰਵਿਧਾਨ ਨੂੰ ਖੋਲ੍ਹ ਕੇ ਦੇਖੋ ਤੇ ਪਹਿਲਾ ਪੇਜ ਪ੍ਰੀਐਮਬਲ ਜਿਹੜਾ ਹੈ ਉਹ ਸਾਨੂੰ ਦੱਸਦਾ ਕਿ ਸਾਡੇ ਅੰਦਰ, ਸਾਡੇ ਵਿੱਚ ਸਮਾਨਤਾ ਹੋਣੀ ਚਾਹੀਦੀ ਹੈ, ਜਸਟਿਸ ਹੋਣਾ ਚਾਹੀਦਾ ਹੈ, ਨਿਆਂ ਹੋਣਾ ਚਾਹੀਦਾ ਹੈ, ਹਰ ਬੰਦੇ ਨੂੰ ਓਪਰਚੁਨਿਟੀ ਲੈਣੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਹੈ। ਲੇਕਿਨ ਅੱਜ ਕੱਲ੍ਹ ਦੇ ਪ੍ਰਸ਼ਾਸਨ ਦੇ ਵਿੱਚ, ਸਰਕਾਰਾਂ ਵਿੱਚ ਐਸੀ ਨਲਾਇਕੀ ਰਹੀ ਆ ਕਿ ਅੱਜ ਕੱਲ੍ਹ ਉਹੀ ਬੰਦਾ ਮੰਤਰੀ ਹੈ, ਉਹੀ ਐਮ ਐਲ ਏ, ਅਗਾਂਹ ਉਹਦੇ ਬੇਟੇ ਨੇ ਬਣਨਾ ਹੈ, ਉਹਦੇ ਬੇਟੇ ਨੇ ਬਣਨਾ ਹੈ, ਭਾਈ ਭਤੀਜਾਵਾਦ ਤੱਕ ਗੱਲ ਰਹਿ ਗਈ ਹੈ। ਜੋ ਲੋਕਾਂ ਦੇ ਮੁੱਦੇ, ਮੇਨ ਮੁੱਦੇ ਨੇ, ਉਹਨਾਂ ਦੀ ਕੋਈ ਵੀ ਗੱਲ ਨਹੀਂ ਕਰ ਰਿਹਾ।
ਲੋਕ ਰੋਟੀ ਤੋਂ ਆਤਰ ਨੇ, ਲੋਕਾਂ ਕੋਲ ਕੰਮ ਹੈ ਨਹੀਂ, ਲੋਕ ਖੁਦਕੁਸ਼ੀਆਂ ਕਰ ਰਹੇ ਨੇ, ਲੋਕ ਨਸ਼ੇ 'ਚ ਰੁੱਝ ਚੁੱਕੇ ਨੇ, ਬੁਰਾ ਹਾਲ ਹੈ। ਔਰ ਕੋਈ ਵੀ ਫਿਊਚਰ ਪੰਜਾਬ 'ਚ ਨੌਜਵਾਨਾਂ ਨੂੰ ਨਹੀਂ ਦਿਖਦਾ, ਜਿਹਦੇ ਕਰਕੇ ਹਰ ਬੰਦਾ ਕੈਨੇਡਾ ਜਾਣਾ ਚਾਹੁੰਦਾ, ਜਿਹਦੇ ਕਰਕੇ ਹਰ ਬੰਦਾ ਆਸਟ੍ਰੇਲੀਆ ਜਾਣਾ ਚਾਹੁੰਦਾ। ਮੈਂ ਇਸ ਚੀਜ਼ ਦੇ ਖਿਲਾਫ ਹਾਂ ਕਿ ਸਾਡੀ ਜਿਹੜੀ ਇੱਥੇ ਬ੍ਰੇਨ ਉਹ ਡਰੇਨ ਹੋ ਰਿਹਾ, ਜਵਾਨਾਂ ਨੂੰ ਇੱਥੇ ਰਹਿਣਾ ਚਾਹੀਦਾ। ਜਿੰਨੀ ਓਪਰਚੁਨਿਟੀ ਇੰਡੀਆ ਦੇ ਵਿੱਚ ਹੈ, ਇੰਨੀ ਓਪਰਚੁਨਿਟੀ ਕਿਤੇ ਨਹੀਂ ਹੈ, ਲੇਕਿਨ ਕੋਈ ਦੱਸੇਗਾ ਤੇ ਫਿਰ ਹੈ। ਤੁਸੀਂ ਵੇਖ ਸਕਦੇ ਹੋ ਕਿ ਜਦੋਂ ਲੋਕ ਰਾਜਨੀਤੀ ਦੇ ਵਿੱਚ ਹਨ, ਉਹਨਾਂ ਦੇ ਪੰਪਾਂ ਦੀ ਕਿੰਨੀ ਗਿਣਤੀ ਹੋ ਚੁੱਕੀ ਹੈ, ਭੱਠਿਆਂ ਦੀ ਕਿੰਨੀ ਗਿਣਤੀ ਹੋ ਚੁੱਕੀ ਹੈ, ਇਹ ਤੁਸੀਂ ਬੇਹੱਦ ਜਾਣਦੇ ਹੋ। ਉਹ ਲੋਕ ਆਪਣੇ ਘਰਾਂ ਨੂੰ ਭਰਨ ਵਿੱਚ ਲੱਗੇ ਹੋਏ ਨੇ। ਸਿਰਫ ਉਹਨਾਂ ਦਾ ਕੰਮ ਹੈ, ਉਹਨਾਂ ਤੀਹ ਦਿਨ ਮਿਹਨਤ ਮਾਰਨੀ ਹੈ, ਤੀਹ ਦਿਨ ਉਹਨਾਂ ਸੱਜੇ ਖੱਬੇ ਜਾਣਾ ਹੈ, ਲੋਕਾਂ ਦੇ ਹਾਲ ਪੁੱਛਣੇ ਨੇ। ਬਾਅਦ 'ਚ ਪੰਜ ਸਾਲ ਤੁਹਾਨੂੰ ਕਿਸੇ ਨੇ ਨਹੀਂ ਲੱਭਣਾ। ਲੇਕਿਨ ਮੈਂ ਆਮ ਘਰ ਦਾ ਬੰਦਾ, ਅੱਜ ਵੀ ਮੈਂ ਆਪਣੇ ਹਲਕੇ 'ਚ ਹਾਂ ਔਰ ਵਨ ਟੂ ਵਨ ਤੁਸੀਂ ਮੇਰੀ ਚੋਣ ਕੈਂਪੇਨ ਦੇਖ ਸਕਦੇ ਹੋ, ਮੈਂ ਵਨ ਟੂ ਵਨ ਨੂੰ ਮਿਲ ਰਿਹਾ। ਮੈਂ ਫਰਜ਼ੀ ਭੀੜਾਂ ਨਹੀਂ ਵਿਖਾ ਰਿਹਾ, ਮੈਂ ਇਕੱਲੇ ਇਕੱਲੇ ਜਾ ਕੇ ਬੰਦੇ ਨੂੰ ਘਰ ਘਰ ਜਾ ਕੇ ਮਿਲ ਰਿਹਾ, ਉਹਦੇ ਦੁੱਖੜੇ ਸੁਣ ਰਿਹਾ ਜੀ।
ਸਰ, ਜੇਕਰ ਗੱਲ ਕਰੀਏ ਤਾਂ ਪਿਛਲੀ ਵਾਰੀ ਸਰਕਾਰ ਪੰਜਾਬ 'ਚ ਆਮ ਆਦਮੀ ਬਣਾਉਣ 'ਚ ਐਨ ਆਰ ਆਈਆਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ ਸੀਗਾ। ਬਹੁਤ ਸਾਰੇ ਐਨ ਆਰ ਆਈ ਵਿਦੇਸ਼ਾਂ ਤੋਂ ਜਿਹੜਾ ਵਾ ਪੰਜਾਬ ਆ ਕੇ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰਦੇ ਨਜ਼ਰ ਆਏ ਸੀਗੇ।
ਹਾਂਜੀ।
ਕੀ ਤੁਹਾਨੂੰ ਵੀ ਕੋਈ ਵਿਦੇਸ਼ਾਂ ਤੋਂ, ਵੱਖ-ਵੱਖ ਮੁਲਕਾਂ ਤੋਂ ਸਮਰਥਨ ਮਿਲ ਰਿਹਾ ਜਾਂ ਕੋਈ ਤੁਹਾਡੇ ਅ, ਤੁਹਾਡੇ ਨਾਲ ਪਿਆਰ ਕਰਨ ਵਾਲੇ ਲੋਕ ਵਿਦੇਸ਼ਾਂ ਤੋਂ ਆ ਕੇ ਤੁਹਾਡਾ ਚੋਣ ਪ੍ਰਚਾਰ ਕਰਨਗੇ ਅਗਲੇ ਦਿਨਾਂ 'ਚ?
ਵੇਖੋ ਜੀ, ਜੋ ਮੈਂ ਦੇਖ ਰਿਹਾ ਕਿ ਲੋਕ ਇਸ ਤਰ੍ਹਾਂ ਇੱਕਦਮ ਇੰਨਾ ਕੁਇਕ ਰਿਐਕਸ਼ਨ ਹੋਇਆ, ਨੌਜਵਾਨ ਬੱਚੇ, ਜਵਾਨ ਕੁੜੀਆਂ, ਮੁੰਡੇ ਮੇਰੇ ਨਾਲ ਜਿਹੜੇ ਮੇਰੇ ਕਾਲਜ ਸਟੱਡੀ ਕਰਦੇ ਸੀਗੇ, ਮੈਨੂੰ ਕੰਟੈਕਟ ਕਰ ਰਿਹਾ ਕਿ ਤੂੰ ਬਹੁਤ ਵਧੀਆ ਡਿਸੀਜਨ ਲਿਆ। ਜਿੰਨੀ ਕਰਪਸ਼ਨ ਅੱਜ ਵੇਖੋ, ਜਿੱਦਾਂ ਹੀ ਤੁਸੀਂ ਪੋਲਿਟਿਕਸ ਦਾ ਨਾਂ ਲਓਗੇ, ਲੋਕ ਕਹਿਣਗੇ ਡਰਟੀ ਗੇਮ ਹੈ ਪੋਲਿਟਿਕਸ, ਜਦ ਕਿ ਲੋਕ ਜਦੋਂ ਆਉਂਦੇ ਆ, ਜਿਹੜੀ ਦਰਅਸਲ ਜਿਹੜੀ ਪੋਲਿਟਿਕਸ ਆ, ਇਹ ਸਮਾਜ ਸੇਵਾ। ਜੇ ਕੋਈ ਡੋਨੇਸ਼ਨ ਦਿੰਦਾ ਪੋਲੀਟੀਕਲ ਪਾਰਟੀ ਨੂੰ, ਉਹਦੀ ਹੰਡਰਡ ਪਰਸੈਂਟ ਰਿਬੇਟ ਮਿਲਦੀ। ਕਿਉਂ? ਕਿਉਂਕਿ ਵੱਡਾ ਕੰਮ ਹੈ, ਵੱਡਾ ਨੋਬਲ ਕੋਜ਼ ਹੈ, ਇਹ ਤੋਂ ਵਧੀਆ ਕੰਮ ਹੋਰ ਕੋਈ ਨਹੀਂ। ਲੇਕਿਨ ਅੱਜ ਕਿਉਂ ਪੋਲਿਟਿਕਸ ਦੀ ਪਰਿਭਾਸ਼ਾ ਖਰਾਬ ਹੋ ਗਈ ਨੇ? ਕਿਉਂਕਿ ਕਰਪਟਡ ਲੋਕ ਜਿਹੜੇ ਪੋਲਿਟਿਕਸ ਆ ਚੁੱਕੇ ਆ, ਜਿਹਦੇ ਕਰਕੇ ਲੋਕ ਇਹਨੂੰ ਡਰਟੀ ਗੇਮ ਕਹਿੰਦੇ ਨੇ ਔਰ ਨੌਜਵਾਨ ਪੀੜ੍ਹੀ ਇਹਦੇ ਵੱਲ ਮੂੰਹ ਨਹੀਂ ਕਰਦੀ। ਕੋਈ ਵੀ ਸਿਆਣਾ ਔਰ ਪੜ੍ਹਿਆ ਬੰਦਾ ਕਹਿੰਦਾ ਮੈਂ ਪੋਲਿਟਿਕਸ ਜਾਣਾ ਨਹੀਂ ਹੈ। ਇਹਨਾਂ ਪੋਲਿਟਿਕਸ ਨੂੰ ਖਰਾਬ ਕਰ ਦਿੱਤਾ ਹੈ, ਕਰਪਟਡ ਲੋਕ ਪੋਲਿਟਿਕਸ ਆ ਚੁੱਕੇ ਨੇ।